ਹਰ ਪਰਿਵਾਰ ਦਾ ਹਰ ਜੀ ਹੈ ਜਿਹੜਾ, ਯਾਨੀ ਕਿ ਸੌ ਪਰਸੈਂਟ ਪੋਪੂਲੇਸ਼ਨ ਹੈ ਜਿਹੜੀ, ਉਹਨਾਂ ਨੂੰ ਹੈਲਥ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਅੱਜ ਤੋਂ ਦੇਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਲੋਕਾਂ ਦੀ ਜਿਵੇਂ ਜਿਵੇਂ ਰਜਿਸਟ੍ਰੇਸ਼ਨ ਹੋਈ ਜਾਊਗੀ, ਉਵੇਂ ਉਵੇਂ ਉਹਨਾਂ ਦੀ ਹੈਲਥ ਇੰਸ਼ੋਰੈਂਸ ਦਾ ਕਵਰ ਹੈ ਜਿਹੜਾ ਉਹ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਏਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਬਸੰਤ ਪੰਚਮੀ ਦੇ ਪਵਿੱਤਰ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਔਰ ਉਸ ਤੋਂ ਵੀ ਵੱਡੀਆਂ ਮੁਬਾਰਕਾਂ ਇਸ ਗੱਲ ਦੀਆਂ ਕਿ ਮੁਲਕ ਦੇ ਵਿੱਚ ਪੰਜਾਬ ਇਹੋ ਜਿਹਾ ਪਹਿਲਾ ਸੂਬਾ ਬਣ ਗਿਆ ਜਿੱਥੋਂ ਦਾ ਹਰ ਘਰ, ਹਰ ਪਰਿਵਾਰ, ਤਕਰੀਬਨ ਪੈਂਹਠ ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਘਰ, ਹਰ ਪਰਿਵਾਰ ਦਾ ਹਰ ਜੀ ਹੈ ਜਿਹੜਾ, ਯਾਨੀ ਕਿ ਸੌ ਪਰਸੈਂਟ ਪੋਪੂਲੇਸ਼ਨ ਹੈ ਜਿਹੜੀ, ਉਹਨਾਂ ਨੂੰ ਹੈਲਥ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਅੱਜ ਤੋਂ ਦੇਣਾ ਸ਼ੁਰੂ ਕਰ ਦਿੱਤਾ। ਕੱਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਮੋਹਾਲੀ ਤੋਂ ਇਹਦੀ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਅਸੀਂ ਸੁਨਾਮ ਤੋਂ ਇਹਨਾਂ ਸਾਰੇ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ, ਜਿਵੇਂ ਤੁਸੀਂ ਹੁਣੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮੋਬਾਈਲ ਐਪ ਦੇ ਉੱਪਰ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਹੁੰਦੀ ਹੈ, ਔਰ ਉਸ ਤੋਂ ਬਾਅਦ ਉਹਨਾਂ ਨੂੰ ਸਲਿੱਪ ਕੱਢ ਕੇ ਦਿੰਦੇ ਆ ਤੇ ਇਹ ਸਲਿੱਪ ਤੋਂ ਬਾਅਦ ਇਹਨਾਂ ਨੂੰ ਸੀਐਸਸੀ ਸੈਂਟਰ ਤੋਂ ਕਾਰਡ ਨੇ ਜਿਹੜੇ ਉਹ ਮਿਲਣਗੇ। ਜਿਨ੍ਹਾਂ ਲੋਕਾਂ ਦੀ ਜਿਵੇਂ ਜਿਵੇਂ ਰਜਿਸਟ੍ਰੇਸ਼ਨ ਹੋਈ ਜਾਊਗੀ, ਉਵੇਂ ਉਵੇਂ ਉਹਨਾਂ ਦੀ ਹੈਲਥ ਇੰਸ਼ੋਰੈਂਸ ਦਾ ਕਵਰ ਹੈ ਜਿਹੜਾ ਉਹ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਏਗਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਸਕੀਮ ਪੰਜਾਬ ਸਰਕਾਰ ਨੇ ਅਰਵਿੰਦ ਜੀ ਦੀ ਸੋਚ ਸਦਕਾ ਮਾਨ ਸਾਹਿਬ ਨੇ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਕ੍ਰਾਂਤੀ ਹੈ ਕਿ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਹਰ ਵਿਅਕਤੀ ਦੀ ਦੀ ਜੋ ਸਿਹਤ ਦੀ ਸਾਂਭ ਸੰਭਾਲ ਹੈ ਉਹ ਕਿਵੇਂ ਕੀਤੀ ਜਾਵੇ। ਨਹੀਂ ਅੱਗੇ ਕੀ ਹੁੰਦਾ ਸੀਗਾ ਕਿ ਜੇ ਕਿਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਮਜਬੂਰੀ ਬਸ ਜਾਣਾ ਪੈ ਜਾਂਦਾ ਸੀ ਕਿਸੇ ਵਿਅਕਤੀ ਨੂੰ, ਤੇ ਬੰਦਾ ਬਚਦਾ ਨਾ ਬਚਦਾ ਉਹ ਪ੍ਰਮਾਤਮਾ ਦੇ ਹੱਥ ਹੁੰਦਾ ਸੀਗਾ, ਪਰ ਘਰ ਜ਼ਰੂਰ ਲੁੱਟ ਜਾਂਦਾ ਸੀਗਾ। ਤੇ ਹੁਣ ਇਸ ਸਕੀਮ ਦੇ ਤਹਿਤ ਦਸ ਲੱਖ ਤੱਕ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਬੀਮਾ ਜਿਹੜਾ ਉਹ ਪੰਜਾਬ ਸਰਕਾਰ ਦਊਗੀ। ਤੁਸੀਂ ਸਰਕਾਰੀ ਹਸਪਤਾਲ 'ਚ ਜਾਓ, ਤੁਸੀਂ ਪ੍ਰਾਈਵੇਟ ਦੇ ਵਿੱਚ ਜਾਓ, ਆਪਦਾ ਇਲਾਜ ਕਰਾਓ ਤੇ ਘਰ ਵਾਪਸ ਆ ਜਾਓ। ਸਾਰੇ ਦਾ ਸਾਰਾ ਖਰਚਾ ਜਿਹੜਾ ਦਸ ਲੱਖ ਤੱਕ ਦਾ ਉਹ ਪੰਜਾਬ ਸਰਕਾਰ ਓਟੂਗੀ। ਇਹਦੇ ਲਈ ਸਾਰੇ ਦੇ ਸਾਰੇ ਸਰਕਾਰੀ ਹਸਪੀਟਲ ਔਰ ਤਕਰੀਬਨ ਨੌ ਸੌ ਤੋਂ ਵੀ ਵੱਧ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹ ਹੁਣ ਤੱਕ ਐਮਪੈਨਲ ਹੋ ਚੁੱਕੇ ਨੇ। ਸੋ ਮੈਂ ਸਮਝਦਾ ਕਿ ਇਹ ਇੱਕ ਇਤਿਹਾਸਿਕ ਪਲ ਹੈ, ਇਤਿਹਾਸਿਕ ਘੜੀ ਹੈ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ, ਤੇ ਅੱਜ ਉਸ ਨੂੰ ਆਪਦੇ ਹੱਥੀਂ ਸ਼ੁਰੂ ਕਰਨ ਦਾ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਜੀ ਦੀ ਪਵਿੱਤਰ ਧਰਤੀ ਦੇ ਤੋਂ ਇੱਕ ਪਵਿੱਤਰ ਕਾਰਜ ਮੈਂ ਆਪਦੇ ਹੱਥੀਂ ਸ਼ੁਰੂ ਕੀਤਾ ਆਪਦੇ ਸਾਰੇ ਸਾਥੀਆਂ ਦੇ ਨਾਲ। ਸੋ ਬਹੁਤ ਵੱਡੀ ਮਨ ਨੂੰ ਖੁਸ਼ੀ ਵੀ ਹੈ, ਤਸੱਲੀ ਹੈ ਕਿ ਜਿਸ ਲੋਕਾਂ ਜਿਸ ਮਕਸਦ ਦੇ ਲਈ ਲੋਕਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ ਸੀਗਾ, ਅੱਜ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਅਮਨ ਜੀ, ਜਿਸ ਤਰ੍ਹਾਂ ਤੇ ਸਾਡੇ ਰਾਹੀਂ ਹੁਣ ਲੋਕਾਂ ਨੂੰ ਪਤਾ ਵੀ ਲੱਗ ਚੁੱਕਿਆ ਹੈਗਾ ਵੀ ਸਾਡੇ ਕਾਰਡ ਬਣਨ ਜਾ ਰਹੇ ਨੇ, ਤਾਂ ਤੁਸੀਂ ਉਹ ਕੰਟੈਕਟ ਕਿੱਥੇ ਕਰਨ, ਕਿੱਥੇ ਜਾਣ ਤੇ ਤਾਂ ਕਿ ਖੱਜਲ ਖੁਆਰ ਨਾ ਹੋਣ?
ਕਿਸੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਜੀ। ਸਾਡੇ ਜਿਹੜੇ ਵਲੰਟੀਅਰ ਨੇ, ਰਜਿਸਟਰ ਜਿਹੜੇ ਯੂਥ ਕਲੱਬਸ ਨੇ, ਉਹਨਾਂ ਦੇ ਮੈਂਬਰ ਸਾਹਿਬਾਨ ਉਹ ਵੈਲ ਟ੍ਰੇਨਡ ਨੇ। ਉਹ ਇਹ ਮਸ਼ੀਨਾਂ ਲੈ ਕੇ ਹਰ ਘਰ ਦੇ ਵਿੱਚ ਆਪ ਜਾਣਗੇ। ਕਿਸੇ ਨੂੰ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ, ਕਿਸੇ ਹਸਪਤਾਲ ਦੇ ਵਿੱਚ ਕਿਤੇ ਜਾਣ ਦੀ, ਧੱਕੇ ਖਾਣ ਖਾਣ ਦੀ, ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ ਹੈਗੀ। ਇਹ ਮਸ਼ੀਨਾਂ ਲੈ ਕੇ ਸਾਡੇ ਜਿਹੜੇ ਰਜਿਸਟਰਡ ਯੂਥ ਕਲੱਬਸ ਦੇ ਜਿਹੜੇ ਲੋਕ ਨੇ, ਉਹ ਮੁੰਡੇ ਜਾਣਗੇ, ਵਾਰਡ ਵਾਈਜ਼ ਜਾਣਗੇ ਜੀ, ਗਲੀ ਮੁਹੱਲੇ ਜਾਣਗੇ, ਕੱਲਾ ਕੱਲਾ ਘਰ ਕਵਰ ਕਰਨਗੇ।
ਵਾਰਡ ਵਾਈਜ਼ ਜਾਣਗੇ,
ਉਹ ਤੋਂ ਇਹ ਸਲਿੱਪ ਕੱਢ ਕੇ ਦੇਣਗੇ ਤੇ ਉਹ ਸਲਿੱਪਾਂ ਤੋਂ ਦੇ ਜ਼ਰੀਏ ਫਿਰ ਉਹਨਾਂ ਨੂੰ ਸੀਐਸਸੀ ਸੈਂਟਰਾਂ ਦੇ ਵਿੱਚੋਂ ਇਹ ਕਾਰਡ ਨੇ ਜਿਹੜੇ ਉਹ ਮਿਲ ਜਾਣਗੇ। ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਵੀ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਕੋਈ ਵੀ ਸਿੱਧਾ ਸੀਐਸਸੀ ਜਾ ਕੇ ਲੈਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਉਹ ਵੈਲਿਡ ਨਹੀਂ ਹੋਊਗਾ। ਔਰ ਸੀਐਸਸੀ ਸੈਂਟਰਸ ਨੂੰ ਮੈਂ ਸਾਰਿਆਂ ਨੂੰ ਕਹੂੰਗਾ ਕਿ ਪ੍ਰੋਪਰ ਥਰੂ ਪ੍ਰੋਪਰ ਚੈਨਲ ਹੈ ਜਿਹੜਾ, ਉਹ ਉਹਦੇ ਮੁਤਾਬਕ ਚੱਲਿਆ ਜਾਵੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਦਿੱਕਤ ਨਾ ਆਵੇ।
ਸੁਨਾਮ ਹਲਕੇ ਦੇ ਵਿੱਚ ਕਿੰਨੇ ਹਲਕੇ ਦੀ ਗੱਲ ਕਰੀਏ?
ਜਿੰਨੀ ਪੋਪੂਲੇਸ਼ਨ ਹੈ ਜੀ, ਜਿੰਨੀ ਪੋਪੂਲੇਸ਼ਨ ਹੈ, ਅਸੀਂ ਇਹਦੇ 'ਚ ਕੋਈ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਹੈਗਾ ਜੀ। ਜਿਹੜਾ ਪੰਜਾਬ ਦੀ ਧਰਤੀ ਦੇ ਉੱਪਰ ਅੱਜ ਹੈ, ਪੰਜਾਬ ਦਾ ਹਰ ਪਰਿਵਾਰ, ਤਕਰੀਬਨ ਪੈਂਹਠ ਲੱਖ ਪਰਿਵਾਰ ਹੈ ਔਰ ਤਕਰੀਬਨ ਤਿੰਨ ਕਰੋੜ ਦੇ ਕਰੀਬ ਆਬਾਦੀ ਹੈ। ਕੋਈ ਧਰਮ, ਮਜ਼ਹਬ, ਫਿਰਕਾ, ਜਾਤ ਪਾਤ, ਊਚ ਨੀਚ, ਵੱਡਾ ਛੋਟਾ, ਕੋਈ ਕਿਸੇ ਕਿਹੜੀ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ, ਕੋਈ ਕਿਸੇ ਸਮਾਜਿਕ ਸੰਸਥਾ ਨਾਲ ਸੰਬੰਧ ਰੱਖਦਾ, ਕੋਈ ਫਰਕ ਨਹੀਂ ਰੱਖਿਆ ਗਿਆ। ਕਿਸੇ ਤਰ੍ਹਾਂ ਦਾ ਕੋਈ ਜਿਹੜਾ ਫਰਕ ਸਰਕ ਹੈ, ਕੋਈ ਭੇਦਭਾਵ ਹੈ, ਇਹ ਚ ਰੱਖਿਆ ਨਹੀਂ ਗਿਆ ਹੈਗਾ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਹੈ। ਵੀ ਤਗੜੇ ਹੋ ਜੀ, ਕਿਆ ਛੋਟੇ ਠੀਕ ਹੋ? ਪਰਿਵਾਰ ਚ ਇੱਥੇ ਸਨੀ ਆਓ ਵੀ ਦੱਸੋ ਅਗਲਾ ਪਰਿਵਾਰ ਆਓ ਜੀ, ਆਓ।
ਅਗਲੇ ਅਗਲੀ ਗਲੀ।
ਕਿਹੜੇ ਹੋ ਗਏ ਜੀ?
ਹਾਂਜੀ, ਆ ਪਰਿਵਾਰ ਦੇ ਹੋ ਗਏ ਜੀ ਮੈਂਬਰ ਐਡ।
ਲਓ ਜੀ, ਇੱਕ ਮਿੰਟ ਖੜ ਜਾਓ।
ਤੁਸੀਂ ਫੋਨ ਨੰਬਰ ਲਿਖ ਦਿਓ ਇਹਨਾਂ ਦਾ, ਮੈਂਬਰ ਐਡ ਆ।
ਲਓ ਆ ਫੜੋ ਜੀ,
ਮੈਂ ਮੈਂ ਦੇ ਮੈਂ ਦੇ ਮੈਂ ਦੇ ਮੈਂ ਦੇ
ਆ ਲਓ ਜੀ। ਹਾਂਜੀ, ਕੀ ਠੀਕ ਹੋ?
ਹਾਂਜੀ ਹਾਂਜੀ
ਕੀ ਕ੍ਰਿਸ਼ਨ ਸਿੰਘ, ਸਰੂਪ ਸਿੰਘ, ਦੇਖ ਡਾਕੂਮੈਂਟ ਦੇਖ ਲੈ।
ਜੀ ਜੀ।
ਹਾਂਜੀ ਹਾਂ, ਦੇਖ ਚਾਰ ਨਹੀਂ, ਇੱਕ ਆ ਰਿਹਾ
ਤਿੰਨ ਮੈਂਬਰ ਨੇ,
ਚਾਰ ਜੀ।
ਜੀ।
ਚੌਥਾ?
ਤੁਸੀਂ ਜਦੋਂ ਨੰਬਰ ਐਡ ਕਰੋਗੇ ਜੀ, ਸਾਰੇ ਮੈਂਬਰ ਆ ਜਾਣਗੇ ਇਹਨਾਂ ਦੇ।
ਹਾਂ, ਅੱਛਾ,
ਇਹਨਾਂ ਦਾ ਫੋਨ ਫੋਨ ਨੰਬਰ ਐਡ ਕਰ ਦਿਓ ਇਹਨਾਂ ਦਾ
ਚਾਰ ਨੰਬਰ ਹੈ ਜੀ।
ਇੱਕ ਸੈਕਿੰਡ।
ਫੋਨ ਨੰਬਰ
ਕ੍ਰਿਸ਼ਨ ਕ੍ਰਿਸ਼ਨ ਸਿੰਘ, ਸਰੂਪ ਸਿੰਘ ਤੇ ਨੰਬਰ, ਫੋਨ ਨੰਬਰ ਬੋਲੋ ਜੀ ਜਿਹੜਾ।
ਜੀ। ਇਕਿਆਸੀ ਚਾਰ ਸਤਾਹਠ ਚਾਲੀ ਚਾਰ ਪੰਤਾਲੀ।
ਇਕਿਆਸੀ ਚਾਰ ਸੌ, ਹਾਂ ਹਾਂ,
ਸਤਾਹਠ ਜੀ, ਚਾਲੀ ਚਾਰ ਪੰਤਾਲੀ।
ਚਾਲੀ ਚਾਰ ਸੌ ਪੰਤਾਲੀ।
ਚਾਰ ਸੌ ਪੰਤਾਲੀ
ਜੀ ਜੀ।
ਉਵੇਂ ਕਰ ਲਓ ਜੀ ਬਾਈ ਨੰਬਰ।
ਇਹ ਹੈ।
ਹਾਂ, ਆਹ
ਇਹ ਆ ਗਿਆ, ਹਾਂ। ਲਓ ਜੀ, ਇਹ ਵਾਰਡ ਨੰਬਰ ਬਾਈ, ਗੋਬਿੰਦ ਸਿੰਘ, ਸਿਲੈਕਟ ਡੇਟ। ਕਦੋਂ ਜਾਓਗੇ? ਅੱਜ ਜਾਓਗੇ ਕਾਰਡ ਲੈਣ, ਕੱਲ ਨੂੰ ਜਾਓਗੇ?
ਕੱਲ੍ਹ ਤੁਹਾਡਾ ਹੁਕਮ ਹੋਵੇ ਜੀ।
ਜਦੋਂ ਤੁਸੀਂ ਮਰਜ਼ੀ ਜਾਓ, ਸਾਡੇ ਵੱਲੋਂ ਤਿਆਰੀ ਹੈ। ਅੱਜ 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 ਆ ਰਜਿਸਟਰ ਹੋ ਗਿਆ, ਸਮਝ ਲਓ ਤੁਹਾਡਾ ਬੀਮਾ ਹੋ ਗਿਆ ਦਸ ਲੱਖ ਦਾ।
ਠੀਕ ਹੈ ਜੀ।
ਪ੍ਰਮਾਤਮਾ ਨਾ ਕਰੇ ਕਿਸੇ ਨੂੰ ਖੰਘ ਵੀ ਹੋਵੇ, ਪਰ ਜੇ ਹੁੰਦੀ ਹੈ ਤਾਂ ਇੱਕ ਰੁਪਏ ਤੋਂ ਲੈ ਕੇ ਦਸ ਲੱਖ ਤੱਕ ਦੀ ਜ਼ਿੰਮੇਵਾਰੀ ਹੈ ਜਿਹੜੀ, ਚਾਹੇ ਸਰਕਾਰੀ ਚ ਕਰਾਇਓ, ਚਾਹੇ ਪ੍ਰਾਈਵੇਟ ਚ ਕਰਾਇਓ, ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਸਾਡੀ।
ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਲਓ ਜੀ, ਕੱਲ ਨੂੰ ਚੱਲ ਜਿਓ।
ਚੌਵੀ ਦੀ ਦੇ ਦਿਓ।
ਠੀਕ ਹੈ ਜੀ।
ਅਹ ਲਓ ਚੌਵੀ, ਓਕੇ। ਸਵੇਰੇ ਜਾਓਗੇ, ਸ਼ਾਮ ਨੂੰ, ਕਦੋਂ ਕੰਫਰਟੇਬਲ ਹੈ?
ਅਸੀਂ ਸਵੇਰੇ ਜੀ।
ਸਵੇਰੇ, ਲਓ ਜੀ, ਮਾਰਨਿੰਗ ਜੀ, ਸਵੇਰੇ ਚੱਲ ਜਿਓ।
ਇਹ ਸੰਜੂ ਕੋਲ ਜਾਣਾ ਗਾ?
ਨਹੀਂ ਨਹੀਂ ਨਹੀਂ।
ਸੀਐਸਸੀ ਸੈਂਟਰ ਜੀ।
ਅੱਛਾ ਜੀ।
ਅਪਾਇੰਟਮੈਂਟ ਬੁੱਕ ਹੋ ਗਈ।
ਅਪਾਇੰਟਮੈਂਟ ਤੁਹਾਡੀ ਬੁੱਕ ਹੋ ਗਈ।
ਠੀਕ ਹੈ ਜੀ।
ਇਹ ਲਓ ਜੀ।
ਹੁਣ ਕਰ ਦਿਓ, ਆ ਕਰ ਦਿਓ।
ਆ ਲਓ ਜੀ।
ਮੈਂਬਰ ਇਹਨਾਂ ਦਾ ਨਾਮ ਬੋਲ ਦਿਓ।
ਆ ਇੱਕ ਤਾਂ ਹੈ ਕਿ ਜੀ ਤੁਹਾਡੇ ਕ੍ਰਿਸ਼ਨ ਸਿੰਘ ਬਿੰਦਰ ਕੌਰ, ਸਤਨਾਮ ਸਿੰਘ ਤੇ ਮਨਜੀਤ ਕੌਰ।
ਜੀ। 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 ਜੀ ਜੀ।
ਇਹੀ ਨੇ ਚਾਰੇ?
ਹਾਂਜੀ ਹਾਂਜੀ।
ਲਓ ਜੀ, ਆ ਲਓ ਜਨਾਬ।
ਲਿਆਓ ਜੀ, ਧੰਨਵਾਦ।
ਇਹ ਸੰਭਾਲ ਕੇ ਰੱਖਿਓ, ਠੀਕ ਹੈ ਨਾ? ਹਾਂ, ਜਾ ਕੇ ਜਾ ਕੇ ਸਵੇਰੇ ਲੈ ਆਇਓ ਕਾਰਡ।
ਜੀ।
ਓਕੇ ਮਹਾਰਾਜ, ਓਕੇ, ਧੰਨਵਾਦ ਜੀ।